ਸਤਿਗੁਰਾਂ ਦੇ ਦੁਆਰੇ ਨੂਰੋ ਨੂਰ ਦੇਖਿਆ, ਸਤਿਗੁਰਾਂ ਦੇ ਦੁਆਰੇ ਨੂਰੋ ਨੂਰ ਦੇਖਿਆ।
ਓ ਸਤਿਗੁਰਾਂ ਦੇ ਦੁਆਰੇ ਨੂਰੋ ਨੂਰ ਦੇਖਿਆ, ਸਤਿਗੁਰਾਂ ਦੇ ਦੁਆਰੇ ਨੂਰੋ ਨੂਰ ਦੇਖਿਆ।
ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ, ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ।
ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ, ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ।
ਐਸਾ ਦੇਖ ਦੇਖ ਨੂਰ, ਹੋ ਗਏ ਦੁੱਖ ਸਾਰੇ ਦੂਰ। ਬੰਨੇ ਪਾਪੀਆਂ ਦਾ ਲੱਗਦਾ ਮੈਂ ਪੂਰ ਦੇਖਿਆ, ਬੰਨੇ ਪਾਪੀਆਂ ਦਾ ਲੱਗਦਾ ਮੈਂ ਪੂਰ ਦੇਖਿਆ।
ਬੰਨੇ ਪਾਪੀਆਂ ਦਾ ਲੱਗਦਾ ਮੈਂ ਪੂਰ ਦੇਖਿਆ, ਬੰਨੇ ਪਾਪੀਆਂ ਦਾ ਲੱਗਦਾ ਮੈਂ ਨੂਰ ਦੇਖਿਆ।
ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ, ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ।
ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ, ਭੂਰੀ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ।
ਸਤਿਗੁਰਾਂ ਦੇ ਦੁਆਰ ਆਏ ਚਿਰਾਂ ਦੇ ਬਿਮਾਰ, ਸਤਿਗੁਰਾਂ ਦੇ ਦੁਆਰ ਆਏ ਚਿਰਾਂ ਦੇ ਬਿਮਾਰ। ਅੰਮ੍ਰਿਤ ਨਾਮ ਦਾ ਪਿਲਾਉਂਦਾ ਮੈਂ ਹਜ਼ੂਰ ਦੇਖਿਆ, ਅੰਮ੍ਰਿਤ ਨਾਮ ਦਾ ਪਿਲਾਉਂਦਾ ਮੈਂ ਹਜ਼ੂਰ ਦੇਖਿਆ।
ਅੰਮ੍ਰਿਤ ਨਾਮ ਦਾ ਪਿਲਾਉਂਦਾ ਮੈਂ ਹਜ਼ੂਰ ਦੇਖਿਆ, ਅੰਮ੍ਰਿਤ ਨਾਮ ਦਾ ਪਿਲਾਉਂਦਾ ਮੈਂ ਹਜ਼ੂਰ ਵੇਖਿਆ।
ਰਕਬੇ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ, ਰਕਬੇ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ।
ਰਕਬੇ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ, ਰਕਬੇ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ।
ਜਿਹੜੇ ਜਨਮਾਂ ਦੇ ਪਾਪੀ ਲੈ ਗਏ ਇਸ ਦਰੋਂ ਮਾਫੀ।
ਵਾਹ।
ਜਿਹੜੇ ਜਨਮਾਂ ਦੇ ਪਾਪੀ ਲੈ ਗਏ ਇਸ ਦਰੋਂ ਮਾਫੀ, ਮਾਫ ਕਰਦਾ ਕਸੂਰ ਮੈਂ ਹਜ਼ੂਰ ਦੇਖਿਆ, ਮਾਫ ਕਰਦਾ ਕਸੂਰ ਮੈਂ ਹਜੂਰ ਦੇਖਿਆ।
ਮਾਫ ਕਰਦਾ ਕਸੂਰ ਮੈਂ ਹਜੂਰ ਵੇਖਿਆ। ਮਾਫ ਕਰਦਾ ਕਸੂਰ ਮੈਂ ਹਜੂਰ ਵੇਖਿਆ।
ਗਊਆਂ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ। ਗਊਆਂ ਵਾਲੇ ਦੇ ਦੁਆਰੇ ਨੂਰੋ ਨੂਰ ਦੇਖਿਆ।
ਓ ਗਊਆਂ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ। ਗਊਆਂ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ।
ਤੇਰਾ ਰਹਿਮਤੀ ਖਜ਼ਾਨਾ ਸੁਣ ਕੇ ਆਇਆ ਮਿਹਰਬਾਨਾ। ਤੇਰਾ ਰਹਿਮਤੀ ਖਜ਼ਾਨਾ ਸੁਣ ਕੇ ਆਇਆ ਮਿਹਰਬਾਨਾ। ਮਿਲਖੀ ਦਾਸ ਅਣਜਾਣ ਦਾ ਕਸੂਰ ਦੇਖਿਆ। ਮਿਲਖੀ ਦਾਸ ਅਣਜਾਣ ਦਾ ਕਸੂਰ ਦੇਖਿਆ।
ਮਿਲਖੀ ਦਾਸ ਅਣਜਾਣ ਦਾ ਕਸੂਰ ਵੇਖਿਆ। ਮਿਲਖੀ ਦਾਸ ਅਣਜਾਣ ਦਾ ਕਸੂਰ ਵੇਖਿਆ।
ਕਾਸ਼ੀ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ। ਕਾਸ਼ੀ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ।
ਓ ਕਾਸ਼ੀ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ। ਕਾਸ਼ੀ ਵਾਲੇ ਦੇ ਦੁਆਰੇ ਨੂਰੋ ਨੂਰ ਵੇਖਿਆ।
ਬੰਦੀ ਛੋੜ ਦੇ ਦੁਆਰੇ ਨੂਰੋ ਨੂਰ ਵੇਖਿਆ। ਬੰਦੀ ਛੋੜ ਦੇ ਦੁਆਰੇ ਨੂਰੋ ਨੂਰ ਵੇਖਿਆ।
ਬੰਦੀ।